ਜੇ ਬਾਪੂ ਬਾਦਲ ਅੱਜ ਮੁੱਖ ਮੰਤਰੀ ਹੁੰਦੇ ਤਾਂ ਪੰਜਾਬ ਦਾ ਆ ਨੁਕਸਾਨ ਨਹੀਂ ਹੋਣਾ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬਾਰੇ ਆ ਕੀ ਬੋਲ ਗਏ ਸੁਖਬੀਰ ਸਿੰਘ ਬਾਦਲ ਤੁਸੀਂ ਵੀ ਸੁਣੋ ਹੁਣ ਮੈਂ ਫਾਜ਼ਿਲਕਾ ਫਾਜ਼ਿਲਕਾ ਜ਼ਿਲ੍ਹੇ 'ਚ ਜਮ੍ਹਾਂ ਬਾਰਡਰ ਤੇ ਆ ਸੇਮ ਨਾਲਾ ਨੂਸਾ ਵਾਲਾ ਵੱਡੇ ਬਾਦਲ ਸਾਹਿਬ ਨੇ ਬਣਾਇਆ ਸੀ ਆ ਇੱਕ ਬਹੁਤ ਵੱਡਾ ਸਾਧਨ ਸੀ ਪਾਣੀ ਕੱਟਣ ਦਾ पर अफसोस इज कर दिया पिछले 4 सालਾਂ ਚ ਨਾ ਸਾਫ ਹੋਇਆ ਤੇ ਨਾ ਇਹਦੇ ਤੇ ਕੋਈ ਸਿਲਟ ਕੱਢੀ ਗਈ ਹੈ ਜਿਹਦੇ ਕਰਕੇ ਤੁਸੀਂ ਦੇਖੋ ਰੁਹਾ ਜ਼ਿਆਦਾ ਆ ਗਿਆ ਤੇ ਹੁਣ ਆਪ ਚਾਰਾਂ ਤੇ ਫਲਾਕਾ ਪਰ ਗਿਆ ਨਕਮੀ ਸਰਕਾਰ ਇਹਨਾਂ ਨੇ ਜਿਹੜਾ ਅੱਜ ਨੁਕਸਾਨ ਹੋਇਆ ਮੈਂ ਗਰੰਟੀ ਨਾਲ ਕਹਿੰਦਾ ਜੇ ਕੋਈ ਸਿਆਣਾ ਮੁੱਖ ਮੰਤਰੀ ਹੁੰਦਾ ਜਾਂ ਬਾਪੂ ਬਾਦਲਾ ਜੀ ਮੁੱਖ ਮੰਤਰੀ ਹੁੰਦੇ ਆ ਪੰਜਾਬ ਦੇ ਨੁਕਸਾਨ ਨਹੀਂ ਹੁੰਦਾ ਸੀ ਕਿਉਂਕਿ ਉਹ 4 ਮਹੀਨੇ ਪਹਿਲੇ ਇੰਤਜ਼ਾਮ ਕਰ ਲੈਂਦੇ ਸੀ ਇਹਨੂੰ ਤਾਂ ਵੇਲ ਹੀ ਨਹੀਂ ਹੈ ਇਹਨੂੰ ਫਿਕਰ ਹੀ ਨਹੀਂ ਹੈ ਤੇ ਮੈਂ ਪੁੱਛਣਾ ਚਾਹਣਾ ਭਗਵਾਨ ਜੀ ਮਾਨ ਨੂੰ ਤੁਸੀਂ ਜਦੋਂ ਇਸ਼ਤਿਹਾਰ ਦਿੱਤੇ ਸੀ ਕਿ ਕੇਜਰੀਵਾਲ ਨੂੰ ਇੱਕ ਮੌਕਾ ਦਿਓ ਪੰਜਾਬ ਦੀ ਜਨਤਾ ਨੇ ਤੁਸੀਂ ਇੱਕ ਮੌਕਾ ਦਿੱਤਾ ਸੀ 92 ਸਿੱਟਾ ਨੂੰ ਅੱਜ ਕਿੱਥੇ ਹੈ ਕੇਜਰੀਵਾਲ ਕਿੱਥੇ ਅਸੀਂ ਸੋੜੀਆ ਤੁਹਾਡਾ ਹਰ ਚੀਜ਼ ਤੇ ਉਦਘਾਟਨ ਕਰਨ ਵਾਸਤੇ ਤਾਂ ਉਹਨੂੰ ਅੱਗੇ ਰੱਖਦੇ ਹੋ ਪੰਜਾਬ ਪੁਲਿਸ ਦੇ 200 ਬੰਦਾ ਉਹਦੇ ਘਰ ਨੂੰ ਪ੍ਰੱਖਿਆ ਕਨਵਾਸੀ ਦਿੱਲੀ ਬੈਠਾ ਹੈ ਹੈਲੀਕਾਪਟਰ ਆਪਣਾ ਵਰਤਦਾ ਹੈ ਪੰਜਾਬ ਦੇ ਹਰ ਪੋਸਟਰ ਤੇ ਹਿੰਦੁਸਤਾਨ ਦੇ ਹਰ ਅਖਬਾਰ ਚ ਉਹਦੀ ਫੋਟੋ ਲੱਗਦੀ ਹੈ ਜੀ ਦਾ ਖਰਚਾ ਅਸੀਂ ਦਿੰਨੇ ਹੁਣ ਕਿੱਥੇ ਅੱਗੇ ਜੀਓ ਚਲੋ ਦੂਗਾ ਬੜਾ ਐਂਡ ਲੈਂਡ ਤੇ ਨਹੀਂ ਜਾ ਰਹੇ ਹਾਂ ਮੈਂ ਫਾਜ਼ਿਲਕਾ ਫਾਜ਼ਿਲਕਾ ਜ਼ਿਲ੍ਹੇ ਚ ਜਿਮਾਂ ਬਾਰਡਰ ਤੇ ਆ ਸੇਮ ਨਾਲ ਆ ਨੂਰਸਾ ਵਾਲਾ ਵੱਡੇ ਬਾਦਲ ਸਾਹਿਬ ਨੇ ਬਣਾਇਆ ਸੀ ਆ ਇੱਕ ਬਹੁਤ ਵੱਡਾ ਸਾਧਨ ਸੀ ਪਾਣੀ ਕੱਟਣ ਦਾ ਪਰ ਅਪੋਰਟਸ ਕਰਦੀ ਆ ਪਿਛਲੇ 4 ਸਾਲਾਂ ਚ ਨਾ ਸਾਫ ਹੋਇਆ ਤੇ ਨਾ ਇਹਦੇ ਤੇ ਕੋਈ ਸਿਲਟ ਕੱਢੀ ਗਈ ਹੈ ਜਿਹਦੇ ਕਰਕੇ ਤੁਸੀਂ ਦੇਖੋ ਰੁਹਾ ਜ਼ਿਆਦਾ ਆ ਰਹੀਆਂ ਤੇ ਉਹ ਆਪਚਾਰਾ ਤੇ ਖਲਾਕਾ ਪਰਦੇ ਨਕਮੀ ਸਰਕਾਰ ਇਹਨਾਂ ਨੇ ਜਿਹੜਾ ਅੱਜ ਨੁਕਸਾਨ ਹੋਇਆ ਮੈਂ ਗਰੰਟੀ ਨਾਲ ਕਹਿੰਦਾ ਜੇ ਕੋਈ ਸਿਆਣਾ ਮੁੱਖ ਮੰਤਰੀ ਹੁੰਦਾ ਜਾਂ ਬਾਪੂ ਬਾਦਲਾ ਜੀ ਮੁੱਖ ਮੰਤਰੀ ਹੁੰਦੇ ਆ ਪੰਜਾਬ ਦਾ ਨੁਕਸਾਨ ਨਹੀਂ ਹੋਣਾ ਸੀ ਕਿਉਂਕਿ ਉਹ 4 ਮਹੀਨੇ ਪਹਿਲੇ ਇੰਤਜ਼ਾਮ ਕਰ ਲੈਂਦੇ ਸੀ ਇਹਨਾਂ ਤੋਂ ਵਹਿਲ ਹੀ ਨਹੀਂ ਹੈ ਇਹਨੂੰ ਫਿਕਰ ਹੀ ਨਹੀਂ ਹੈ ਤੇ ਮੈਂ ਪੁੱਛਣਾ ਚਾਹਣਾ ਹੈ ਭਗਵਾਨ ਜੀ ਮਾਨ ਨੂੰ ਤੁਸੀਂ ਜਦੋਂ ਇਸ਼ਤਿਹਾਰ ਦਿੱਤੇ ਸੀ ਕਿ ਕੇਜਰੀਵਾਲ ਨੂੰ ਇੱਕ ਮੌਕਾ ਦਿਓ ਪੰਜਾਬ ਦੀ ਜਨਤਾ ਨੇ ਇੱਕ ਮੌਕਾ ਦਿੱਤਾ ਸੀ 92 ਸੀਟਾਂ ਨਾਲ ਅੱਜ ਕਿੱਥੇ ਹੈ ਕੇਜਰੀਵਾਲ ਕਿੱਥੇ ਅਸੀਂ ਸੋੜੀਆ ਤੁਹਾਡਾ ਹਰ ਚੀਜ਼ ਤੇ ਉਦਘਾਟਨ ਕਰਨ ਵਾਸਤੇ ਤਾਂ ਉਹ ਅੱਗੇ ਰੱਖਦੇ ਹੋ ਪੰਜਾਬ ਪੁਲਿਸ ਦੇ 200 ਬੰਦਾ ਉਹਦੇ ਘਰ ਨੂੰ ਰੱਖਿਆ ਕਨਵਾਸੀ ਦਿੱਲੀ ਬੈਠਾ ਹੈ ਹੈਲੀਕਾਪਟਰ ਆਪਣਾ ਵਰਤਦਾ ਹੈ ਪੰਜਾਬ ਦੇ ਹਰ ਪੋਸਟਰ ਤੇ ਹਿੰਦੁਸਤਾਨ ਦੇ ਹਰ ਅਖਬਾਰ ਚ ਉਹਦੀ ਫੋਟੋ ਲੱਗਦੀ ਹੈ ਜਿਹਦਾ ਖਰਚਾ ਅਸੀਂ ਦਿੰਨੇ ਹੁਣ ਕਿੱਥੇ ਅਗੇ ਜੀਓ